ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਬਰੀਡ ਵੈੜ ਬਈ ਤਾਜੀ ਸੂਈ ਆ ਤੇ ਦੋ ਬਾਈ ਕੋਲੇ ਵੱਛੀਆਂ ਨੇ ਟੌਪ ਬਰੀਡ। ਆਓ ਕਰ ਲੈਣੇ ਬਾਈ ਨਾਲ ਗੱਲਬਾਤ।
ਪਹਿਲਾ ਸੂਆ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਜੀ। ਨਾਮ ਜਮੇਰ, ਪਿੰਡ ਭਦੌੜ, ਕੋਠੇ ਖਿਉਣ ਸਿੰਘ ਵਾਲੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ ਜੀ। ਮੋਬਾਈਲ ਨੰਬਰ ਜੀ?
8426768322।
ਠੀਕ ਹੈ ਜੀ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ, ਦੋ ਦੰਦ ਆ।
ਪਹਿਲਾ ਸੂਆ, ਦੋ ਦੰਦ।
ਵੱਛੀ ਦਿੱਤੀ ਆ, ਇਹ 2 ਘੰਟੇ ਹੋਇਆ, ਜੇਰ ਆ ਪਈ ਆ, ਜੇਰ ਪੈ ਗਈ।
ਜੇਰ ਇਹਦੀ ਆ ਪਈ ਆ ਬੱਠਲ ਚ ਕੰਪਲੀਟ ਆ, ਓਕੇ। ਬੱਚਾ ਬੱਚੀ ਦੇਤੀ ਹੈ?
ਹਾਂ ਹਾਂ, ਬੱਚਾ ਵੱਛੀ ਆ ਜੀ, ਬਹੁਤ ਚੰਗੀ।
ਬੱਚੀ ਬੜੀ ਚੰਗੀ ਆ ਨਾ, ਕਿਆ ਬਾਤ ਆ, ਛੋਟਾ।
ਹਾਂ, ਜਦੋਂ ਬੈਠ ਆਈ ਉਹਦਾ ਨੰਬਰ ਦੇਗਾ 10,000 ਦੀ ਵੱਛੀ, ਉਹ ਕਹਿੰਦਾ ਮੈਨੂੰ ਦੇ ਦਿਓ।
ਠੀਕ ਆ।
ਮਤਲਬ ਹਾਂ, ਇੰਨਾ ਟੀਕਾ ਚੰਗਾ ਭਰਾ, ਬਹੁਤ ਚੰਗਾ।
ਠੀਕ ਆ ਬਾਈ। ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ।
ਬਾਕੀ ਪਲੀ ਵੀ ਬਹੁਤ ਚੰਗੀ ਆ, ਜਾਨ ਵਾਲੀ ਆ, ਜਾਨ ਵਾਲੀ ਆ।
ਕਿਆ ਬਾਤ, ਬਰੀਡ ਬਹੁਤ ਆ ਨਾ ਵੈੜ ਤੇ।
ਹਾਂ, ਰੱਬ ਦਾ ਨਾਮ ਆ, ਇਹ ਤੋਂ ਬਾਅਦ ਤਾਂ ਥਣ ਸੁਣ ਅਗਲਾ ਕਹਿੰਦਾ ਜਿਵੇਂ ਚੀਜ਼ ਪਲੀ ਵੀ ਆ।
ਸਹੀ ਗੱਲ ਆ। ਕਲਰ ਕੁਲਰ ਬੜਾ ਚੰਗਾ ਹੈ ਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਮਿੱਥੀ ਤੇ ਥਣ।
ਹਾਂ, ਪੰਜਾਬ ਵਾਲੀ ਵੱਛੀ ਆ।
ਚਵਾਈ ਚੁਈ ਕਿਵੇਂ ਨਿਕਲੀ ਕਰਮ ਵਾਲੀ ਦੀ?
ਮੈਂ ਕਿਹਾ ਪੂਰੀ ਮੋਗਾ ਹੀ ਆ।
ਠੀਕ ਆ, ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਸੂਈ ਸਵਾਈ ਬੱਚਾ ਦੇਤਾ ਵੱਛੀ ਬਈ, ਵੱਛੀ ਵੀ ਬਹੁਤ ਚੰਗੀ ਆ, ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾਗਾ। ਵੈੜ ਵੀ ਖੈਰ ਬਹੁਤ ਚੰਗੀ ਆ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪਲੀ ਵੀ ਜਾਨ ਵਾਲੀ ਪੂਰੀ ਆ।
ਜਿੰਦ ਜਾਨ ਵਾਲੀ ਆ, ਬੈਠ ਤਾਂ ਹਰ ਇੱਕ ਕਹਿੰਦਾ ਵੀ ਚੱਲ ਮੇਰੇ ਕੋਲ ਜਰਸੀ, ਇਹਨੂੰ ਅਗਲਾ ਕਹੂ ਹੈਗੀ ਆ ਪੰਜਾਬ ਵਾਲੀ।
ਸਹੀ ਗੱਲ ਆ। ਕਲਰ ਵੀ ਅਸਲ ਜਰਸੀ ਵਾਲਾ ਹੀ ਆ ਹਨਾ।
ਪਿਓਰ ਆ ਪੂਰਾ ਐਨ।
ਲੇਵਾ ਲੂਵਾ ਇੱਕ ਨੰਬਰ।
ਦੀਵਾਲੀ ਦਾ ਤੋਹਫਾ ਹੀ ਦੇਣਾ ਅਗਲੇ ਨੂੰ ਜਿਹੜੇ ਉਹ ਕਰਮ ਵਾਲਾ ਲੈ ਗਿਆ।
ਠੀਕ ਆ ਬਾਈ।
ਹਾਂ,
ਤੇ ਬਾਕੀ ਜੇਰ ਦੀ ਗੱਲ ਹੁੰਦੀ ਹੈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਸਾਰਾ ਕੁਝ ਓਕੇ ਆ।
ਬਾਕੀ ਛੋਟੀ ਨਹੀਂ ਬੈਠ, ਮੋਢੇ ਵਾਂਗੂ ਆਉਂਦੀ ਹੈ, ਸ਼ਿੰਗਾਰ ਹੀ ਹੈ।
ਸਹੀ ਗੱਲ ਆ ਬਾਈ। ਕੀ ਮੁੱਲ ਆ ਫਿਰ ਜਾਇਜ਼ ਜੇ?
ਮੁੱਲ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ।
ਠੀਕ ਆ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਮਾ ਜਾਇਜ਼ ਮੁੱਲ ਰੱਖਾਂਗੇ।
ਹਾਂ, ਬਾਕੀ ਦੋਨੇ ਚੀਜ਼ਾਂ ਇੱਕ ਨੰਬਰ ਆ, ਵੱਛੀ ਉਦੋਂ ਬੈਠ ਤੋਂ ਚੜਦਾ
ਸਹੀ ਗੱਲ, ਸਹੀ ਗੱਲ ਆ।
ਬਰੀਡ ਆ
ਦੋਨੇ ਚੀਜ਼ਾਂ ਘਣ ਵਰਗੀਆਂ ਨੇ।
ਪੂਰੀਆਂ ਸਿਰਾ,
ਹਾਂ, ਇੱਕ ਨੰਬਰ ਚੀਜ਼ ਆ, ਥਣ ਵੀ ਬਾਹਲਾ ਚੰਗਾ, ਮੁੱਠੀ ਵਾਲਾ ਥਣ ਲੈ, ਪੂਰੀ ਵਿੱਥੀ ਦੇ ਥਣ, ਬੱਚਾ ਵੱਛੀ ਦੇ ਵੀ ਟੋਆ ਟੂਆ ਮੱਥੇ ਤੇ ਦੇਖੋ ਲੈ, ਕਿਆ ਬਾਤ ਹੈ, ਕੁਆਲਿਟੀ ਬਾਹਲੀ।
ਧਾਰ ਧੂਰ ਬਹੁਤ ਪੋਲੀ ਆ,
ਠੀਕ ਆ ਬਾਈ। ਚਵਾਈ ਚੁਈ ਐਨ ਬਾਈ ਕਹਿੰਦਾ ਓਕੇ ਆ, ਪੂਰੀ ਧਾਰ ਪੋਲੀ ਆ, ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ, ਬਹੁਤ ਸੋਹਣਾ ਆਰਡਰ ਤੇ ਗਿੱਠ ਗਿੱਠ ਤੇ ਥਣ ਲੱਗਿਆ ਕਿ ਨਹੀਂ?
ਲੱਗਿਆ ਲੱਗਿਆ ਪੂਰਾ। ਬਾਕੀ ਨਜਾਇਜ਼ ਚੰਗਾ ਥਾਂ ਆ।
ਸਹੀ ਗੱਲ ਆ ਬਾਈ। ਕਿੰਨਾ ਦੁੱਧ ਦੇਊ ਐਸਟੀਮੇਟ ਜਾਂ?
ਦੁੱਧ ਮੇਰੇ ਹਿਸਾਬ ਤੇ 15-16 ਲੀਟਰ ਤਾਂ ਖੁੱਲਾ ਦੂ, ਸੇਵਾ ਨਾਲ 20 ਵੀ ਕਰ ਸਕਦੇ ਜਿੰਦ ਜਾਨ ਨਾਲ ਬੈਠਦੀ
ਠੀਕ ਆ ਬਾਈ। ਸਹੀ ਗੱਲ ਆ ਬਾਈ।
ਪਈ ਆ ਕਰਾਂ ਕਿਸੇ ਪਾਸੋਂ ਨਹੀਂ।
ਅੱਗੇ ਆ ਗਈ 2 ਨੰਬਰ ਤੇ ਵੱਛੀ ਜਰਸੀ।
ਇਹ ਜਰਸੀ ਆ, ਇਹਦੀ ਉਮਰ ਹੋਊਗੀ 9 ਮਹੀਨੇ ਦੀ, ਖੀਰੀ ਹੈ, 2 ਮਹੀਨੇ ਨੂੰ ਟੀਕਾ ਭਾਲੂ ਪੂਰਾ, ਬੜਾ ਲੇਵਲ ਲੂਵਾ ਥਾਂ ਥੂੰ ਦੇ।
ਕਿੰਨੀ ਕੁ ਉਮਰ ਹੈ ਇਹਦੀ? 9 ਮਹੀਨੇ ਦੀ। ਠੀਕ। ਝੋਲੀ ਬੜੀ ਚੰਗੀ ਹੈ ਨਾ, ਕਿਆ ਬਾਤ ਹੈ, ਇੱਕ ਨੰਬਰ ਥਣ, ਚਾਰ ਥਣ ਖੋਲ ਦੇ ਬੜੀ ਤੋੜ ਦੇ।
ਬਾਕੀ ਪਿਓਰ ਬਰੀਡ ਦੀ ਹੈ ਵੱਛੀ।
ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਕਲਰ ਕੁਲਰ ਬੜਾ ਚੰਗਾ ਤੇ ਥਣ ਝੋਲੀ ਦੀ ਸਾਫ ਆ ਬਾਈ। ਬਾਕੀ ਤੋਰਾ ਚੈੱਕ ਕਰ ਲਓ।
ਬਹੁਤ ਚੰਗਾ ਬੱਚਾ ਹਨਾ, ਬਰੀਕ ਜਿਹਾ ਬੱਚਾ, ਬਰੀਕ ਜਿਹਾ ਹਨਾ, ਪੂਰੀ ਬਰੀਕੀ ਜਾ।
2 ਮਹੀਨੇ ਸਾਂਭ ਕੇ ਟੀਕਾ ਮਾਰੂ। ਹਾਂ ਹਾਂ ਹਾਂ, ਲੈ।
ਮੁੱਲ ਇਹਦਾ ਹੀ ਫੋਨ ਤੇ ਹੋ ਜੂ, ਜਾਇਜ਼ ਹੋ।
ਮੁੱਲ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ।
ਠੀਕ ਹੈ ਜੀ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਮਾਂ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਬੱਸੀ ਪਈ ਆ ਕਰ 2 ਮਹੀਨੇ ਸਾਂਭ ਲਈ ਟੀਕਾ ਭਾਲੂ, 70-80 ਹਜ਼ਾਰ ਦੀ ਬੈੜ ਬਣ ਜੂਗੀ ਨਾ।
ਸਹੀ ਗੱਲ ਆ ਬਾਈ। ਸਹੀ ਹੈ, ਸਹੀ ਹੈ।
ਬਾਕੀ ਕੱਦ ਕੁੱਦ ਬਹੁਤ ਕਰੂ ਬੱਸੀ।
ਸਹੀ ਗੱਲ ਆ ਬਾਈ।
ਆ।
ਬਾਕੀ ਝੋਲੀ ਕਮਾਲ ਦੀ ਹੈ ਕਿ ਨਹੀਂ, ਚੰਗਾ ਦੁੱਧ ਪਾਊ ਜਿਹੜੇ ਹਿਸਾਬ ਨਾਲ, ਝੋਲੀ ਝੋਲੀ ਬਹੁਤ ਚੰਗੀ ਆ। ਬਾਕੀ ਜਰਸੀ ਦੀ ਮੰਗ ਬਹੁਤ ਆ ਕਿ ਨਹੀਂ ਜੀ?
ਹਾਂ ਹਾਂ, ਜਰਸੀ ਦਾ ਦੁੱਧ ਬਾਹਰ ਬੈਠੀਆਂ ਆਪਣੇ ਕੋਲ ਦੋ ਰੱਖੀਆਂ ਵਾ ਜਰਸੀ ਦਾ।
ਠੀਕ ਆ ਬਾਈ।
ਦੁੱਧ ਦਾ ਬਹੁਤ ਫਰਕ, ਸੰਘਣਾ ਦੁੱਧ ਦਾ ਮੈਂ ਸਰ ਵੀ ਮੰਨਦਾ।
ਸਹੀ ਗੱਲ ਆ ਬਾਈ।
ਮੈਨੂੰ 8-10 ਸਾਲ ਹੋ ਗਏ, ਦੋ ਵਹਿੜਾਂ ਜਰਸੀਆਂ ਰੱਖਣਾ ਹੀ ਰੱਖਣਾ।
ਓਕੇ ਬਾਈ। ਅੱਗੇ 3 ਨੰਬਰ ਤੇ, ਇਹਦੀ ਉਮਰ ਕਿੰਨੀ ਆ?
ਮੈਂ ਇਸ ਕੋਈ ਨਹੀਂ। ਇਹ ਦੋਂਦੀ ਆ।
ਦੋ ਦੰਦ ਹੋ।
ਹਾਂ, ਮਹੀਨੇ ਤੋਂ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਆਪਾਂ ਜਣੇ ਵੀ ਚੱਕਣਾ ਦੀ ਆਪਾਂ ਮੁੜ ਕੇ ਬੋਲੀ ਨਹੀਂ।
ਠੀਕ ਆ ਬਾਈ।
ਪਰ ਬੈੜ ਪਲੀ ਵੀ ਬਹੁਤ ਹੈ ਵੀ, ਜਿੰਦ ਜਾਨ ਠੰਡੀ ਸੀਲ। ਲੈ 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 ਲੈ
ਜਾਨ ਜੂਨ ਬੋਲੀ ਆ ਨਾ ਕਰਮ ਵਾਲੀ ਚ, ਝੋਲੀ ਦਿਖਾ ਦੇ ਲੈ। ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਇੱਕ ਨੰਬਰ ਥਣ ਲੱਗਿਆ, ਪੁੜਾ ਪੁੜਾ ਬਹੁਤ ਚੰਗਾ। ਫੇਸ ਦੀ ਬਿਊਟੀ ਵੀ ਕਮਾਲ ਦੀ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ ਹਨਾ ਕਰਮ ਵਾਲੀ ਦਾ।
ਪੂਰਾ।
ਬਾਕੀ ਤੋਰਾ ਚੈੱਕ ਕਰ ਲਓ, ਉੱਤੋਂ ਪੱਧਰ, ਪੂਰੀ ਜਾਨ ਵਾਲੀ, ਕੋਈ ਲਿੱਸੀ ਨਹੀਂ ਲਾਵੀ ਨਹੀਂ।
ਆਏ ਪਤਾ।
ਸੀਮਨ ਇਹਦੇ ਬਾਈ ਨੇ ਦੱਸਿਆ ਵੀ ਲੱਗਿਆ ਵਾ, ਝੋਲੀ ਝੋਲੀ ਇੱਕ ਨੰਬਰ ਆ।
ਪਹਿਲਾਂ ਡਾਕਟਰ ਵਿਚਾਰ ਸੀ ਵੀ ਰੱਖ ਲਾਂਗੇ, ਉਹ ਬੜਾ ਚੱਲ ਨਾਲ ਆ ਜਾਣਗਾ ਬਾਹਰ ਬੈਠੇ ਪਸ਼ੂ।
ਓਕੇ,
ਹੁਣ ਡੇਅਰੀ ਦਾ ਨਾ ਕੱਲ ਨੂੰ ਸਮਾਨ ਲਾ ਜਾਣਗੇ, ਨੰਬਰ ਲਿਆ ਆਪਾਂ ਡੇਅਰੀ ਦਾ ਵੀ ਉਹ ਦੁੱਧ ਵਾਲੀਆਂ ਗਾਈਆਂ ਦੇ
ਠੀਕ ਆ ਬਾਈ। ਲੈ ਪੂਰੀ ਮਸਤੀ ਕਰਦੀ ਆ ਕਿ ਨਹੀਂ, ਹੌਲੀ ਪਲੀ ਵੀ ਜਾਨ ਵਾਲੀ ਹੈਗੀ।
ਪੂਰੀ ਮਗਾ ਟੱਪਦੀ ਆ। ਲੈ ਜਿੰਦ ਜਾਨ ਆ ਵੀ ਹੈਗੀ ਆ।
ਸਹੀ ਗੱਲ ਆ। ਸਹੀ ਗੱਲ ਆ। ਬਾਕੀ ਵੱਡੀ ਗੱਲ ਸੀਮਨ ਲੱਗਿਆ ਵਾ ਕਿ ਨਹੀਂ, ਤੇ ਮੁੱਲ
ਸੀਵਨ ਲੱਗਿਆ ਵਾ। ਹਾਂ, ਹੁਣ ਮੇਰਾ ਐ ਇਰਾਦਾ ਵੀ ਚੱਲ ਦੁੱਧ ਵਾਲੇ ਪਸ਼ੂ ਵੱਧ ਕਰ ਲਾਂਗੇ।
ਆਓ ਫਿਰ ਉਹ ਨੰਬਰ ਲਿਆ ਕਰਕੇ ਨਾ, ਤੇ ਮੁੱਲ ਜਾਇਜ਼ ਹੀ ਹੋਊ ਇਹਦਾ।
ਹਾਂ ਹਾਂ, ਮੁੱਲ ਇਹਦਾ ਜਾਇਜ਼ ਹੀ ਹੋਊਗਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ।
ਠੰਡੀ ਸੀਲ ਤਾਂ ਇੰਨੀ, ਅਗਲਾ ਕਹਿੰਦਾ ਆਪਣੀ ਕੌੜ ਹੂ ਟੱਪਦੀ ਆ, ਜਦੋਂ ਜਾਨ ਕਰਕੇ ਚਾਂਭੜੀ ਵੀ ਇਹਦੇ।
ਸਹੀ ਗੱਲ ਆ ਬਾਈ, ਮਸਤੀ ਦਾ ਫਿਰ ਕਾਰਨ ਵੀ ਆ ਨਾ, ਬੱਚਾ ਹਜੇ।
ਹਾਂ ਹਾਂ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।